ਲਾਡੀ, ਤੈਨੂੰ ਪਤਾ ਕਿੰਨਾ ਟਾਈਮ ਹੋ ਗਿਆ ਮੈਨੂੰ ਵੇਟ ਕਰੀ ਜਾਂਦੀ ਨੂੰ?
ਯਾਰ ਕੀ ਕਰਾਂ, ਬਾਪੂ ਨੇ ਨਹੀਂ ਪੈਸੇ ਨਹੀਂ ਦਿੱਤੇ, ਮੈਂ ਕਿਵੇਂ ਕਰਦਾ? ਤੈਨੂੰ ਪਤਾ ਪੈਸਿਆਂ ਦੇ ਬਿਨਾਂ ਕੁਝ ਬਣਦਾ ਨਹੀਂ।
10 ਮਿੰਟ ਹੋ ਗਏ ਸੀ ਮੈਨੂੰ ਵੇਟ ਕਰੀ ਜਾਂਦੀ ਨੂੰ।
ਐਂ ਨਾ ਕਰਿਆ ਕਰ, ਮਾੜਾ ਮੋਟੇ ਨਾਲ ਕੀ ਹੁੰਦਾ, ਮਾੜਾ ਮੋਟਾ ਟਾਈਮ ਲੱਗ ਹੀ ਜਾਂਦਾ ਹੁੰਦਾ।
ਅੱਛਾ ਹਾਂ, ਨਾਲੇ ਇੱਕ ਗੱਲ ਹੋਰ, ਘਰ ਦੇ ਮੇਰੇ ਰਿਸ਼ਤਾ ਦੇਖੀ ਜਾਂਦੇ ਆ।
ਯਾਰ ਹੁਣ ਮੈਂ ਵੀ ਕੀ ਕਰਾਂ, ਘਰੇ ਹੁਣ ਬਾਪੂ ਨੂੰ ਦੱਸਦਾ ਤਾਂ ਤਾਂ ਪੰਗਾ ਹੈ। ਦੋ ਮੇਰੇ ਭਰਾ ਹੋਰ ਹੈ, ਹਜੇ ਉਹ ਛੜੇ ਆ, ਮੈਨੂੰ ਕਿੱਥੋਂ ਡੋਲਾ ਹੋ ਜਾਊਗਾ।
ਕਿਉਂ, ਇਹ ਕੀ ਮਤਲਬ, ਫਿਰ ਤੁਸੀਂ ਕਰਾ ਨਹੀਂ ਸਕਦੇ?
ਉਹ ਯਾਰ ਐਂ ਨਹੀਂ ਨਾ ਹੋ ਸਕਦਾ, ਪਹਿਲਾਂ ਉਹਨਾਂ ਨੂੰ ਹੋਊਗਾ ਫੇਰ ਬਾਪੂ ਮੈਨੂੰ ਕਹੂਗਾ ਵੀ ਹਾਂ। ਬਾਕੀ ਆਪਾਂ ਤਾਂ Love Marriage ਵਾਲਾ ਛੇੜੀ ਬੈਠੇ ਕੰਮ, ਇਹ ਤਾਂ ਜਮੀ ਕਸੂਤਾ ਹੈ।
ਦੇਖ ਲਾ ਫਿਰ, ਨਹੀਂ ਮੇਰੇ ਘਰ ਦੇ ਤਾਂ ਕਿਤੇ ਹੋਰ ਕਰ ਦੇਣਗੇ।
ਐਂ ਕਿਵੇਂ ਕਰ ਦੇਣਗੇ ਯਾਰ,
ਕਿਉਂ? ਲੈ, ਐ ਕਿਵੇਂ ਲੈ ਜਾਏਗਾ?
ਕੱਢ ਕੇ ਨਾ ਲੈ ਜਾਂਗੇ। ਉਹ ਡਰਿਆ ਨਾ ਕਰ ਤੂੰ,
ਜੇ ਮੇਰੇ ਘਰਦਿਆਂ ਨੇ ਕਿਤੇ ਹੋਰ ਕਰਤਾ ਨਾ, ਫਿਰ ਹਿਸਾਬ ਲਾ ਲਾ।
ਉਹ ਨਹੀਂ ਹੋਣ ਦਿੰਦੇ,
ਤੇ ਫਿਰ ਤੈਨੂੰ ਕਹੀ ਜਾਂਦੀ ਆ ਘਰੇ ਗੱਲ ਕਰ ਲਾ।
ਜਿੰਨਾ ਚਿਰ ਮੈਂ ਹੈਗਾ ਕਿਤੇ ਨਹੀਂ ਹੋਣ ਦਿੰਦੇ, ਮੈਂ ਹੀ ਵਿਆਹ ਕੇ ਲੈ ਕੇ ਜਾਊਂ।
ਪਤਾ ਕੀ ਆ, ਇੱਕ ਮੇਰੇ ਦਿਮਾਗ 'ਚ ਸਕੀਮ ਆਈ ਆ।
ਕੀ?
ਮੇਰੇ ਘਰ ਦੇ ਤਾਂ ਮੰਨਣਗੇ ਜੇ ਆਪਾਂ ਉਹਨਾਂ ਨੂੰ ਦੱਸਦੇ ਨਹੀਂ ਹੈਗੇ ਦੋ ਭਰਾ, ਤੁਸੀਂ ਇਕੱਲੇ ਹੀ ਸ਼ੋਅ ਕਰਾਂਗੇ ਆਪਾਂ।
ਐਂ ਜੇ ਲੋਟ ਆਜੂ ਯਾਰ, ਬਾਅਦ ਚ ਵੀ ਪਤਾ ਲੱਗ ਹੀ ਜਾਂਦਾ।
ਬਾਅਦ 'ਚ ਲੱਗ ਜਾਣ ਤੇ ਫਿਰ ਕੀ ਆ, ਬਾਅਦ 'ਚ ਲੱਗਦਾ ਲੱਗ ਜਾਣ ਦੇ।
ਚਲੋ ਦੇਖਦੇ ਆ ਫਿਰ ਕਿਵੇਂ ਬਣਦਾ।
ਗੱਲ ਕਰਨੀ ਆ ਜਾਂ ਨਹੀਂ ਘਰੇ?
ਯਾਰ ਬਾਪੂ ਤੋਂ ਵੀ ਡਰ ਜਿਹਾ ਲੱਗਦਾ, ਮੈਂ ਹੁਣ ਐਂ ਕਿਵੇਂ ਕਰ ਲਾਂ?
ਹੱਦ ਆ, ਤੁਸੀਂ ਮੁੰਡੇ ਹੋ ਕੇ ਨਹੀਂ ਗੱਲ ਕਰ ਸਕਦੇ, ਮੈਂ ਕੁੜੀ ਹੋ ਕੇ ਵੀ ਕਹਿ ਦੂੰਗੀ।
ਉਹ ਤਾਂ ਗੱਲ ਵੱਖਰੀ ਸੀ, ਜੇ ਮੈਂ ਇਕੱਲਾ ਹੁੰਦਾ ਫਿਰ ਵੀ ਕਰ ਲੈਂਦਾ। ਆਪਾਂ ਵਿਚੋਲਾ ਪਾ ਲੈਂਦੇ ਹਾਂ,
ਚੋਲਾ
ਵਿਚੋਲਾ ਪਾ ਲੈਂਦੇ ਹਾਂ,
ਹੈਗਾ ਕੋਈ?
ਵਿਚੋਲਾ ਭਾਲ ਲਾਂਗੇ ਪਿੰਡੋਂ ਹੈਗਾ, ਉਹਨੂੰ ਕਹਿ ਦਾਂਗੇ ਵੀ ਐਂ ਕਰਕੇ।
ਚੱਲ
ਐਂ ਤਾਂ ਔਖਾ ਯਾਰ, ਤੈਨੂੰ ਵੀ ਪਤਾ।
ਫਿਰ ਮੈਂ ਵੀ ਦੇਖ ਦੇਖ ਰੋਜ਼ ਰੋਜ਼ ਘਰਦਿਆਂ ਨੂੰ ਮਨਾ ਨਹੀਂ ਕਰ ਸਕਦੀ।
ਤੇਰੀ ਵੀ ਗੱਲ ਸਹੀ ਹੈ।
ਤੇ ਤੈਨੂੰ ਵੀ ਪਤਾ ਹੁਣ ਆਪਾਂ ਨੂੰ 4 ਸਾਲ ਹੋ ਗਏ ਇਕੱਠੇ ਰਹਿੰਦਿਆਂ ਨੂੰ, ਤੇ ਹੁਣ ਮੈਂ ਘਰਦਿਆਂ ਨੂੰ ਥੋੜੀ ਕਹੀ ਜਾਊਂਗੀ ਵੀ ਮੈਂ ਨਹੀਂ ਰਿਸ਼ਤਾ ਕਰਾਉਣਾ, ਹਜੇ ਉਹ ਤਾਂ ਕਰਨਗੇ, ਹੁਣ ਉਹਨਾਂ ਨੂੰ ਤਾਂ ਪਤਾ ਹੀ ਨਹੀਂ।
ਦੇਖ ਯਾਰ ਸੀਰਤ, ਮੈਨੂੰ ਨਾ ਬਾਪੂ ਨੇ ਪੂਰਾ ਐਂ ਮਤਲਬ ਨਾ ਲਾਡ ਨਾਲ ਰੱਖਿਆ ਵਾ। ਜੇ ਮੈਂ ਹੁਣ ਉਹਨੂੰ ਐਂ ਕਹੂੰਗਾ ਵੀ ਹਨਾ, ਉਹ ਸਿਰ ਖੇਹ ਪਾਉਣ ਵਾਲੀ ਗੱਲ ਹੋ ਜਾਂਦੀ ਹੈ।
ਮੇਰੀ ਗੱਲ ਸੁਣ, ਮੈਂ ਬੇਬੇ ਬਾਪੂ ਨੂੰ ਆਪੇ ਮਨਾ ਲੂੰਗੀ। ਤੂੰ ਨਾ ਮਤਲਬ ਟੌਰ ਟੂਰ ਜੀ ਕੱਢ ਕੇ ਵਧੀਆ ਹਨਾ, ਤੇ ਮੇਰੇ ਘਰੇ ਰਿਸ਼ਤਾ ਲੈਣ ਆ ਜਾ, ਤੇ ਆਪਾਂ ਸ਼ੋਅ ਹੀ ਨਹੀਂ ਕਰਦੇ, ਮਤਲਬ ਕਹਿ ਦਾਂਗੇ ਇਕੱਲਾ ਬਾਪੂ ਤੇ ਹੀ ਹੈ।
ਤੇ ਫਿਰ ਬਾਪੂ ਦਾ ਕਿਵੇਂ ਕਰਾਂਗੇ?
ਦੱਸ ਦੇ। ਬਾਪੂ ਤਾਂ ਦੱਸਣਾ ਹੀ ਹੈ ਵੀ ਬਾਪੂ ਹੈਗਾ, ਕਹਿ ਦਾਂਗੇ ਬਜ਼ੁਰਗ ਆ।
ਬਾਪੂ ਤਾਂ ਬਾਪੂ ਮੰਨੂਗਾ ਫੇਰ ਹੀ ਆ ਨਾ।
ਤੇ ਬਾਪੂ ਨੂੰ ਵਿਆਹ ਨੂੰ ਨਹੀਂ ਮੰਨਣਾ?
ਬਾਪੂ ਐ ਹੁਣ Love Marriage ਨੂੰ ਕਿਉਂ ਮੰਨੂਗਾ? ਜੇ ਆਪਾਂ ਵਿਚੋਲਾ ਪਾਣਾ ਫੇਰ ਹੋ ਸਕਦਾ।
ਚੱਲ ਦੇਖ ਲੈ ਯਾਰ।
ਚੱਲ ਬਾਪੂ ਨੂੰ ਤਾਂ ਮੈਂ ਮਨਾ ਲੂੰਗਾ। ਕਿਉਂ ਆਏ ਆ ਹੁਣ ਵੀ ਘਰੇ ਉਹਨਾਂ ਦਾ ਹੁੰਦਾ ਨਹੀਂ ਰਿਸ਼ਤਾ, ਉਹਨਾਂ ਦੀ ਹੋਈ ਪਈ ਆ ਉਮਰ ਟੱਪੀ ਪਈ ਆ ਹੁਣ। ਹੁਣ ਬਾਪੂ ਨੂੰ ਵੀ ਆਏ ਆ ਵੀ ਕੋਈ ਘਰੇ ਆ ਜੇ ਹਨਾ, ਰੋਟੀ ਪੱਕਦੀ ਹੋ ਜੇ।
ਚੱਲ ਠੀਕ ਆ, ਚੱਲ ਹੁਣ ਆਪਣੀ ਕਲਾਸ ਦਾ ਟਾਈਮ ਹੋ ਗਿਆ, ਚੱਲੀਏ।
ਉਹ ਤੂੰ ਲਾ ਲਾ ਯਾਰ, ਮੈਂ ਨਹੀਂ ਲਾਉਂਦਾ ਕਲਾਸ।
ਕਿਉਂ? ਚੱਲ ਯਾਰ, ਚੱਲ ਖੜਾ ਹੋ, ਚੱਲ ਚੱਲੀਏ, ਚੱਲ let's go.
ਮੈਂ ਨਹੀਂ ਲਾਉਂਦਾ। ਉਹ ਨਹੀਂ।
ਯਾਰ ਅਸਾਈਨਮੈਂਟ ਵੀ ਬਣਾਉਣੀ ਆ ਸੀ ਮੈਂ। ਸੁਣ, ਲਾਡੀ ਨੂੰ ਪੁੱਛਾਂ, ਲਾਡੀ ਦੇ ਅਸਾਈਨਮੈਂਟ ਤਾਂ ਮੈਨੂੰ ਬਣਾਉਣੀਆਂ ਪੈਂਦੀਆਂ। ਚੱਲ ਮੈਂ ਫੋਨ ਲਾ ਹੀ ਲਵਾਂ ਉਹਨੂੰ ਤੇ ਪੁੱਛਦੀ ਹਾਂ। ਹੈਲੋ, ਹਾਂਜੀ ਕਿਵੇਂ ਹੋ?
ਹਾਈ ਜੋ। ਹਾਂਜੀ, ਕਿਵੇਂ ਹੋ?
ਪਹੁੰਚ ਗਏ?
ਹਾਂ ਹਾਂ, ਪਹੁੰਚ ਗਿਆ ਜੀ ਮੈਂ ਤਾਂ।
ਤੇ ਫੋਨ ਹੀ ਨਹੀਂ ਕੀਤਾ ਤੁਸੀਂ ਘਰੇ ਜਾ ਕੇ?
ਫੋਨ ਯਾਰ ਬਸ ਟਾਈਮ ਹੀ ਨਹੀਂ ਲੱਗਿਆ, ਡੰਗਰਾਂ ਨੂੰ ਕੱਖ ਕੁੱਖ ਜੇ ਪਾਉਣ ਲੱਗ ਗਿਆ ਸੀ।
ਅਸਾਈਨਮੈਂਟ ਬਣਾ ਲਈਆਂ? ਅੱਛਾ, ਕੰਮ ਵੀ ਕਰ ਲੈਂਦੇ ਹੋ?
ਥੋੜਾ ਬਹੁਤਾ ਕਰਨਾ ਪੈਂਦਾ ਫਿਰ, ਐਂ ਕੌਣ ਰੋਟੀਆਂ ਦਿੰਦਾ।
ਚਲੋ ਫਿਰ ਮੈਨੂੰ ਵੀ ਸੌਖਾ ਹੋ ਜਾਊਗਾ ਨਾ।
ਨਹੀਂ ਯਾਰ, ਤੈਨੂੰ ਕਾਹਦੇ ਵਾਸਤੇ ਲਿਆਉਣਾ ਫਿਰ, ਜੇ ਮੈਂ ਹੀ ਡੰਗਰ ਲਾਉਣੇ।
ਕਿਉਂ, ਹੱਦ ਆ, ਹੈਲਪ ਨਹੀਂ ਕਰਾ ਸਕਦੇ ਮੇਰੀ?
ਹੈਲਪ ਦੀ ਗੱਲ ਹੋਰ ਹੁੰਦੀ ਆ, ਤੂੰ ਮੈਨੂੰ ਐਂ ਕਿਹਾ ਵੀ ਐਂ ਕਰਕੇ ਮੈਨੂੰ ਸੌਖਾ ਹੋ ਜਾਊ।
ਚੱਲ ਉਹ ਤਾਂ ਮੈਂ ਚੌੜ ਕਰੀ ਜਾਂਦੀ ਹਾਂ, ਛੱਡ ਗੱਲ ਤੇ ਮੈਨੂੰ ਦੱਸ ਘਰੇ ਬਾਪੂ ਨਾਲ ਗੱਲ ਕਰੀ ਆ ਜਾਂ ਨਹੀਂ ਕਰੀ?
ਇਹ ਗੱਲ ਨਾ ਕਿਹਾ ਕਰ ਯਾਰ, ਮੈਨੂੰ ਪਹਿਲੇ ਡਰ ਲੱਗਣ ਲੱਗਿਆ।
ਕਿਉਂ, ਡਰਨ ਵਾਲੀ ਕੀ ਗੱਲ ਆ ਲਾਡੀ ਯਾਰ।
ਮੈਨੂੰ ਐ ਨਹੀਂ ਸਮਝ ਆ ਰਹੀ ਹੁਣ, ਮੈਨੂੰ ਐ ਨਹੀਂ ਸਮਝ ਆ ਰਹੀ ਯਾਰ ਮੈਂ ਕਿਵੇਂ ਗੱਲ ਕਰਾਂ।
ਯਾਰ ਮੇਰੇ ਘਰ ਦੇ ਵਿਆਹ ਨੂੰ ਕਾਹਲੀ ਕਰੀ ਜਾਂਦੇ ਆ, ਮੈਂ ਤਾਂ ਹਜੇ ਘਰੇ ਦੱਸਿਆ ਵੀ ਨਹੀਂ ਤੇਰੇ ਬਾਰੇ। ਹੁਣ ਤੂੰ ਬਾਪੂ ਨਾਲ ਪਹਿਲਾਂ ਗੱਲ ਕਰਦਾ ਕਿ ਮੈਂ ਕਿਤੇ ਹੋਰ ਵਿਆਹ ਕੇ ਚੱਲ ਜਾ?
ਐਂ ਕਿਵੇਂ ਚੱਲਦੀ ਆ ਯਾਰ, ਤੈਨੂੰ ਵਿਆਹ ਕੇ ਤਾਂ ਮੈਂ ਹੀ ਲੈ ਕੇ ਜਾਊਂ।
ਤੇ ਫਿਰ ਬਾਪੂ ਨਾਲ ਗੱਲ ਕਰੇਂਗਾ ਤਾਂ ਤਾਂ ਹੀ ਹੋਊਗਾ ਵਿਆਹ, ਏਦਾਂ ਕਿਵੇਂ ਹੋ ਜਾਊਗਾ?
ਉਹ ਯਾਰ ਮੈਂ ਕਰੂੰਗਾ ਨਾ, ਐਂ ਕਾਹਤੋਂ ਕਰੀ ਜਾਂਦਾ, ਕਾਹਲੀ ਕਾਹਤੋਂ ਕਰਦਾ?
ਲਾਡੀ ਮੈਂ ਘਰਦਿਆਂ ਨੂੰ ਕਿਵੇਂ ਰੋਕਾਂ?
ਤੂੰ ਕਿਵੇਂ ਨਾ ਕਿਵੇਂ ਕਰਕੇ ਰੋਕ ਲਾ। ਤੈਨੂੰ ਵੀ ਪਤਾ ਯਾਰ ਮੇਰੇ ਦੋ ਭਰਾ ਹੈ ਹਨਾ, ਫਿਰ ਉਹਨਾਂ ਦਾ ਕਰਕੇ ਮੈਨੂੰ ਵੀ ਦਿੱਕਤ ਆ ਗਿਆ ਹਨਾ, ਉਹਨਾਂ ਦਾ ਨਹੀਂ ਹੋਇਆ।
ਬਸ ਫਿਰ
ਚੱਲ ਚੱਲ ਮੇਰੀ ਗੱਲ ਸੁਣ, ਮੈਂ ਕਰਦਾ ਫਿਰ, ਕੋਈ ਗੱਲ ਨੀ।
ਪੱਕਾ?
ਕਿਵੇਂ ਨਾ ਕਿਵੇਂ ਕਰਕੇ ਕਰੂੰਗਾ ਤੇਰਾ।
ਮੈਂ ਮੰਮੀ ਨਾਲ ਗੱਲ ਕਰਨ ਲੱਗੀ ਆ, ਠੀਕ ਆ?
ਹਾਂ ਹਾਂ, ਤੂੰ ਇੱਧਰ ਕਰ ਲਾ ਤੇ ਮੈਂ ਕਿਵੇਂ ਨਾ ਕਿਵੇਂ ਕਰਕੇ ਬਾਪੂ ਮੈਨੂੰ ਪਤਾ ਵੀ ਮੰਨ ਤਾਂ ਜਾਊਗਾ ਥੋੜਾ ਜਿਹਾ, ਵੱਡੇ ਭਰਾਵਾਂ ਦਾ ਔਖਾ ਥੋੜਾ ਜਿਹਾ।
ਬਸ ਠੀਕ ਆ,
ਚੱਲ ਬਾਪੂ ਨੂੰ ਮੈਂ ਮਨਾ ਲੂੰਗਾ ਕਿਵੇਂ ਨਾ ਕਿਵੇਂ ਕਰਕੇ।
ਪਰਸੋਂ ਪੱਕਾ ਆ ਜਿਓ।
ਉਹ ਯਾਰ ਮੈਂ ਕਿਹਾ ਪੱਕਾ।
ਬਸ ਠੀਕ ਆ, ਮੈਂ ਮੰਮੀ ਡੈਡੀ ਨਾਲ ਗੱਲ ਕਰਦੀ ਹਾਂ, ਠੀਕ ਆ? ਮੈਨੂੰ ਵੀ ਬਹੁਤ ਔਖੇ ਮਨਾਉਣੇ ਪੈਣੇ ਆ, ਤੈਨੂੰ ਪਤਾ।
ਹਾਂ ਹਾਂ, ਕਰਦਾ ਮੈਂ ਗੱਲ ਯਾਰ ਅੱਜ।
ਕਰ ਲਾ।
ਪੱਕੀ ਗੱਲ ਹੈ, ਮੈਂ ਅੱਜ ਪੱਕਾ ਹੀ ਕਰੂੰਗਾ, ਕਿਵੇਂ ਮਰਜ਼ੀ ਮੈਨੂੰ ਕਰਨੀ ਪਵੇ। ਮੈਨੂੰ ਵੀ ਤੇਰਾ ਵੀ ਔਖਾ ਲੱਗੀ ਜਾਂਦਾ ਹੁਣ।
ਮੈਂ ਤਾਂ ਹੀ ਤਾਂ ਤੈਨੂੰ ਕਿਹਾ ਵੀ ਮੰਮੀ ਡੈਡੀ ਮੇਰੇ ਔਖੇ ਮੰਨਣਗੇ, ਪਰ ਮੈਂ ਮਨਾ ਦੂੰਗੀ।
ਬਸ ਫਿਰ ਮੇਰਾ ਵੀ ਤੂੰ ਐਂ ਲਾ ਲਾ ਵੀ ਬਾਪੂ ਮਨਾ ਹੀ ਲਿਆ। ਮੈਂ ਮਨਾ ਲੂੰਗਾ, ਮੈਨੂੰ ਪਤਾ ਹੈ ਬਾਪੂ ਮੇਰਾ ਵੱਧ ਕਰਦਾ ਸਾਰਿਆਂ ਨੂੰ, ਦੋਨਾਂ ਭਰਾਵਾਂ ਨਾਲ। ਮੈਂ ਮਨਾ ਲੂੰ।
ਚੱਲ ਠੀਕ ਆ ਫਿਰ।
ਹਾਂ ਹਾਂ, ਓਕੇ, ਠੀਕ ਹੈ, ਚੱਲ ਮੈਂ ਤੈਨੂੰ ਦੱਸਦਾ ਫਿਰ ਕੀ ਬਣਿਆ।
ਚੰਗਾ, Okay bye.
ਓਕੇ।
ਪਤਾ ਨਹੀਂ ਸੋਨੂੰ ਲਾਡੀ ਨੂੰ ਆਖਿਆ ਨੀਰਾ ਪਾਇਆ, ਪਤਾ ਨਹੀਂ ਪਾਤਾ ਕਿ ਪਾਇਆ ਨਹੀਂ। ਇੱਥੇ ਫਿਰਦਾ ਸੀ, ਪਾਤਾ ਹੋਊ ਮੇਰੇ ਹਿਸਾਬ ਚ।
ਕਿਆ ਬਾਪੂ?
ਠੀਕ ਆ ਠੀਕ ਆ। ਹੋਰ ਲਾਡੀ, ਪਾਤਾ ਨੀਰਾ?
ਠੀਕ ਹੈ। ਹਾਂ ਹਾਂ, ਨੀਰਾ ਪਾਇਆ।
ਅੱਛਾ,
ਹਾਂ ਤੇ ਬਾਪੂ, ਮੈਂ ਇੱਕ ਗੱਲ ਕਰਨੀ ਸੀ ਯਾਰ ਤੇਰੇ ਨਾਲ।
ਕੀ ਗੱਲ ਕਰਨੀ ਸੀ?
ਡਰ ਜਾ ਲੱਗੀ ਜਾਂਦਾ, ਮੈਂ ਕਿਵੇਂ ਗੱਲ ਕਰਾਂ ਯਾਰ।
ਡਰਦਾ ਕਾਹਨੂੰ ਐ, ਦੱਸ ਮੈਨੂੰ।
ਬਾਪੂ ਗੱਲ ਤਾਂ ਆਖ ਦਿੰਦਾ ਯਾਰ, ਮੈਨੂੰ ਐਂ ਡਰ ਜਾ ਲੱਗੀ ਜਾਂਦਾ ਗਾ।
ਉਹ ਡਰਦਾ ਕਾਹਨੂੰ ਐ ਲਾਡੀ, ਦੱਸ ਗੱਲ ਕੀ ਹੈ?
ਗੱਲ ਤਾਂ ਐਂ ਆ ਬਾਪੂ ਯਾਰ ਵੀ ਵਿਆਹ ਕਰ ਦੇ ਮੇਰਾ, ਮੈਂ ਵਿਆਹ ਕਰਾਉਣਾ।
ਹਾਂ, ਵਿਆਹ ਕਿੱਥੇ ਕਰਦੇ, ਕੁੜੀ ਹੋਊ ਤੇ ਫੇਰ ਵਿਆਹ ਕਰਾਂਗੇ।
ਕੁੜੀ ਤਾਂ ਮੈਂ ਭਾਲ ਰੱਖੀ ਆ, ਹੈਗੀ ਆ।
ਕਿੱਥੇ ਭਾਲ ਰੱਖੇ ਤੂੰ?
ਉਹ ਐਂ ਆ ਬਾਪੂ, ਮੇਰੇ ਨਾਲ ਨਾ ਕਾਲਜ 'ਚ ਪੜ੍ਹਦੀ ਆ।
ਅੱਛਾ,
ਤੇ ਹਾਂ, ਘਰੋਂ ਵੀ ਵਧੀਆ ਹੈਗੀ।
ਉਹ ਤੂੰ ਮਾੜੇ ਮੋਟੇ ਦਾ ਉਹ ਕਰਨਾ ਸੀ, ਉਹੀ ਗੱਲ ਕਰਤੀ। ਉਹ ਪਹਿਲਾਂ ਵੀ ਕਹਿੰਦੇ ਸੀ ਐਂ ਕਰੂ ਐਂ ਕਰੂ, ਗੱਲਾਂ ਸੁਣੀਆਂ ਸੀ। ਖੁੰਡਾ ਨਾ ਫੇਰਾਂ ਤੇਰੇ, ਉਹੀ ਜਵਾਕਾਂ ਵਾਲੀ ਗੱਲ ਕਰਤੀ।
ਉਹ ਨਾ ਬਾਪੂ ਯਾਰ, ਮੈਂ ਤਾਂ ਹੀ ਮੈਂ ਦੱਸਦਾ ਨਹੀਂ ਸੀ ਯਾਰ ਤੈਨੂੰ।
ਚੱਲ ਤੂੰ ਤਾਂ ਕਰਤੀ ਨਿਆਣਿਆਂ ਵਾਲੀ, ਹੁਣ ਮੈਨੂੰ ਤਾਂ ਸਿਆਣਿਆਂ ਵਾਲਾ ਕੰਮ ਕਰਨਾ ਹੀ ਪਊ, ਨਿਭਾਉਣਾ ਪਊ ਫਰਜ਼। ਚੱਲ ਫਿਰ ਖਿੱਚ ਲੈ ਤਿਆਰੀ, ਹੋਰ ਕੀ ਹੈ।
ਸੱਚੀ ਬਾਪੂ?
ਹਾਂ ਕਰਦਾ ਕੋਈ ਨਾ, ਹਾਂ ਪੱਕੀ ਗੱਲ ਹੈ, ਪੱਕੀ ਪੱਕੀ, ਪਰਵਾਹ ਨਾ ਮੰਨਣਾ, ਕਹਿ ਦੀ ਬਸ।
ਪੱਕੀ ਗੱਲ ਹੈ? ਪੱਕੀ ਗੱਲ ਹੈ ਜਮਾ? ਫਿਰ ਮੈਂ ਕਹਿਦਾ ਉਧਰ ਹੈ?
ਕੋਈ ਨਾ ਕੋਈ ਨਾ,
ਹਾਂ ਚੱਲ ਮੈਂ ਕਹਿਣਾ, ਚੰਗਾ ਫਿਰ।
ਚੱਲ ਚੰਗਾ ਵਧੀਆ।
ਮੈਂ ਬਾਪੂ
ਚਲਾ ਤਾਂ ਠੀਕ ਹੈ ਠੀਕ ਹੈ, ਵਧੀਆ। ਬਹਿ ਜਾ ਬਹਿ ਜਾ ਬਹਿ ਜਾ।
ਹੋਰ ਫਿਰ ਕਿ ਮੈਂ ਅੱਜ ਬੜਾ ਖੁਸ਼ ਜਿਹਾ ਲੱਗੀ ਜਾਂਦਾ।
ਉਹ ਖੁਸ਼ ਤਾਂ ਤੈਨੂੰ ਖੁਸ਼ਖਬਰੀ ਦੱਸਦੇ ਅੱਜ ਕੋਈ।
ਦੱਸਿਆ ਯਾਰ ਬਾਪੂ।
ਹਾਂ, ਉਹ ਲਾਡੀ ਕਹਿੰਦਾ ਸੀ ਮੈਂ ਗੱਲ ਕਰਨੀ ਆ, ਮੈਂ ਕਿਹਾ ਕਰ ਲੈ ਭਾਈ। ਕਹਿੰਦਾ ਮੈਂ ਮੇਰੇ ਨਾਲ ਕੁੜੀ ਪੜ੍ਹਦੀ ਇੱਕ,
ਠੀਕ ਹੈ
ਤੇ ਕਹਿੰਦਾ ਮੈਂ ਕਰਾਉਣਾ ਵਿਆਹ।
ਠੀਕ ਹੈ।
ਤੇ ਮੈਂ ਕਿਹਾ ਚੱਲ ਉਦੋਂ ਚੰਗੀ ਗੱਲ ਕੀ ਹੈ ਫਿਰ, ਹੋਰ ਕੀ ਹੈ ਭਾਈ। ਪਹਿਲਾਂ ਤਾਂ ਮੈਂ ਲੜਿਆ ਉਹਨੂੰ ਵੀ ਆਹ ਕੀ ਕਰਿਆ ਤੂੰ ਭਾਈ, ਹੈਂ।
ਹਾਂ, ਉਹਦਾ ਬਾਪੂ ਸਾਨੂੰ ਤਾਂ ਪਤਾ ਹੀ ਹੈ, ਤਾਂ ਸੁਣਦੇ ਸੀ ਬਾਹਰੋਂ ਉਵੇਂ ਰੋਜ਼ ਗੱਲ ਆ।
ਹਾਂ ਚੱਲ ਉਹ ਐਂ ਵੀ ਕਰ ਦਗੇ ਵਧੀਆ ਚੱਲ।
ਤਾਂ ਬਾਪੂ ਕਰਾ ਚੁੱਲ੍ਹੇ ਤੋਂ ਖੜਾ ਛੁੱਟ ਜੂ।
ਹਾਂ, ਨਾਲੇ ਤੁਹਾਡਾ ਖਹਿੜਾ ਛੁੱਟ ਜੂ।
ਉਹ ਉਹਨਾਂ ਨੇ ਬਾਹੀ ਬੂਹੀ ਵਧੀਆ ਕਰ ਲਿਆ ਹੱਥ ਦੇ ਨਾ ਚੱਲ।
ਹੋਰ ਹੱਥ ਮਚਾਈ ਜਾਂਦੇ ਰੋਜ਼, ਬਾਹੀ ਦਾ ਤਾਂ ਕਰ ਲਓਗੇ।
ਹਾਂ, ਐਂ ਵੀ ਆ ਬਾਪੂ, ਕੀ ਇਹ ਭਰਜਾਈ ਦੀ ਕਰਾ ਦੇ ਆਪਾਂ ਨੂੰ ਵੀ,
ਹੂੰ ਹਾਂ ਹਾਂ, ਇਹ ਵੀ ਹੁੰਦਾ ਹੈ।
ਭਰਜਾਈ ਕਰਾ ਦੇ,
ਹਾਂ ਹੋ ਜੂਗਾ ਫਿਰ, ਤੁਹਾਨੂੰ ਵੀ ਹੋ ਜੂ ਮਗਰੋਂ।
ਹੋ ਜੂਗਾ ਹਨਾ।
ਹਾਂ ਵਧੀਆ ਹੋ ਗਿਆ, ਵਧੀਆ।
ਚਲ ਆਪਣੇ ਨਾਲ ਤਾਂ ਰੌਲਾ ਪਾਊਗਾ,
ਹਾਂ ਕੋਈ ਨਾ, ਆਪਾਂ ਸਮਝਾ ਦਿਆਂਗੇ ਉਹਨੂੰ।
ਸਮਝਾਵਾਂਗੇ ਆਪਾਂ ਬਾਪੂ।
ਹਾਂ
ਤਾਂ ਖਹਿੜਾ ਛੁੱਟਿਆ
ਇਹ ਕਿਵੇਂ ਇਕੱਠੇ ਜਿਹੇ ਬੈਠੇ ਆ?
ਹੋਰ ਬਚ ਗਏ ਤੁਸੀਂ, ਵਧੀਆ।
ਬਾਜੀ
ਅੱਜ ਤਾਂ ਸੱਥ 'ਚ ਬਾਹਲੀ ਰੌਣਕ ਸੀ, ਨਜ਼ਾਰਾ ਆ ਗਿਆ।
ਆ ਗਿਆ, ਬਹਿ ਜਾ ਬਹਿ ਜਾ।
ਯਾਰ। ਹੋਰ ਬਾਈ?
ਠੀਕ ਆ ਜੋਗਿੰਦਰਾ, ਤੂੰ ਕੀ ਕਰਦਾ?
ਕੁਛ ਨਹੀਂ, ਮੈਨੂੰ ਤਾਂ ਬਾਪੂ ਦਾ
ਸਾਰਾ ਦਿਨ ਹੀ ਲਾਇਆ ਉੱਥੇ ਹੀ ਹੱਥ 'ਚ ਹੀ,
ਉਹ ਲੈ ਹੀ ਜਾਂਦਾ ਬਸ।
ਘਰੇ ਖੇਤ ਵੀ ਦੇਖ ਲਿਆ ਕਰੂਗੀ।
ਖਿੜਿਆ ਸੀ ਮਾਲ ਅੱਜ ਪੂਰਾ, ਪੂਰੀਆਂ ਲਾਈਆਂ ਬਾਜ਼ੀਆਂ।
ਉੱਥੇ ਬਾਜ਼ੀਆਂ ਲਾਈ ਜਾ, ਉਹ ਖੇਤ ਵੀ ਦੇਖਿਆ ਕਰੋ, ਕੋਈ ਪਾਣੀ ਧਾਣੀ ਲਾਉਣ ਵਾਲਾ ਹੈ।
ਉਹ ਲਾਈ ਤਾਂ ਆ ਜੋਗਿੰਦਰਾ, ਲਾ ਕੇ ਨੇ ਆਇਆ।
ਲਾਉਣਾ ਬਾਈ, ਪਾਣੀ ਲਾਇਆ ਮੈਂ।
ਇਹ ਤੋਂ ਤਾਂ ਘਰ ਦਾ ਨਹੀਂ ਨਿਬੜਦਾ।
ਲਾਈਟ ਹੀ ਉੱਡ ਗਈ।
ਮਾਲ ਲਿਆਇਆ ਸੀ ਮਾਲ?
ਮਾਲ ਪੈਸੇ ਨਹੀਂ ਦਿੱਤੇ ਨੇ।
ਕੀ ਯਾਰ ਬਾਪੂ, ਪੈਸੇ ਤਾਂ ਦੇ ਦਿਆ ਕਰਾਂ।
ਪੈਸੇ ਹੈ ਨਹੀਂ ਨਾ ਫਿਰ, ਉਹ ਉਹਨੂੰ ਦਿੱਤੇ, ਲਾਡੀ ਨੂੰ ਦਿੱਤੇ ਤੜਕੇ।
ਕੀ ਗੱਲ ਕਰੀ ਜਾਂਦੇ ਸੀ ਤੁਸੀਂ?
ਗੱਲ ਤਾਂ ਉਹ ਲਾਡੀ ਦਾ ਵਿਆਹ ਕਰਨਾ ਆਪਾਂ।
ਉਹ ਯਾਰ ਬਾਪੂ ਉਹੀ ਗੱਲ ਕਰਦੀ ਯਾਰ।
ਉਹਦੇ ਨਾਲ ਨਾ ਮੈਨੂੰ ਦੱਸਿਆ ਸੰਗ ਦੇ ਸੰਗ, ਉਹਦੇ ਨਾਲ ਕੁੜੀ ਪੜ੍ਹਦੀ ਸੀ।
ਉਹ ਮੈਂ ਨਹੀਂ ਅੜੀ, ਮੇਰਾ ਕਰੋ ਪਹਿਲਾਂ, ਮੈਨੂੰ ਨਹੀਂ ਪਤਾ। ਨਹੀਂ ਨਹੀਂ, ਮੈਂ ਕਰਾਉਂਗਾ ਯਾਰ।
ਉਹ ਕਹਿੰਦਾ ਮੈਂ ਵਿਆਹ ਕਰੋ, ਮੈਂ ਪੁੱਛ ਲਿਆ, ਉਹਨਾਂ ਘਰ ਦੇ ਵੀ ਰਾਜੀ ਹੈ।
ਜੋਗਿੰਦਰਾ ਯਾਰ ਮੈਂ ਕਰਾਉਂ ਪਹਿਲਾਂ, ਛੋਟਾ ਬੈਠਾ।
ਮੈਂ ਤਾਂ ਗੱਲ ਸੁਣ ਬਾਈ, ਤੂੰ ਵੱਡਾ ਛੋਟਾ, ਮੈਂ ਤਾਂ ਵੱਡਾ ਉੱਥੋਂ।
ਤੂੰ ਮਨਾ ਜੋਗਿੰਦਰਾ।
ਭਰਜਾਈ ਆਊਗੀ, ਖਹਿੜਾ ਸੁੱਟ ਜੂ ਰੋਟੀਆਂ ਤੋਂ।
ਨਹੀਂ ਯਾਰ ਮੈਂ ਨਹੀਂ ਜ਼ਿਆਦਾ ਗੱਲ ਕਰੂੰ, ਮੈਂ ਮੈਨੂੰ ਕਰਾਊ।
ਗਾਲ ਗਾਲ ਨਾ ਹੋਣਾ। ਭਰਜਾਈ ਨੂੰ ਆਪਾਂ ਮਿੰਨਤ ਤਰਲੇ ਕਰ ਲਾਂਗੇ ਬਈ ਸਾਕਰਾ। ਤੂੰ ਗੱਲ ਸੁਣ ਬਾਈ, ਭਰਜਾਈ ਨੂੰ ਆਪਾਂ ਕਹਿ ਦਾਂਗੇ ਭਈ ਇਹਨੂੰ ਕਰਾ, ਫਿਰ ਤੂੰ ਦਾ ਆਪਾ ਦੀ ਮੇਰਾ ਕਰਾ ਦੀ।
ਹੂੰ ਹੂੰ ਹੂੰ। ਹਾਂ
ਚੱਲ
ਹਾਂ, ਤੁਹਾਡਾ ਦੋਨਾਂ ਦਾ ਹੋ ਜੂ ਐ
ਚੱਲ ਮੰਨ ਲੈਂਦੇ ਹਾਂ।
ਦੋਨਾਂ ਦਾ ਹੋ ਜੂ ਕਿਹੜਾ ਤਾਂ।
ਬਾਅਦ ਚ।
ਕਦੋਂ ਕਰਨਾ ਬਾਪੂ?
ਆ ਹੁਣੀ ਕਰ ਦਾਂਗੇ ਆਪਾਂ ਬਸ ਥੋੜੇ ਦਿਨਾਂ ਤੱਕ ਹੀ।
ਅੱਛਾ, ਚਲੋ ਤਿਆਰੀ ਸਾਡੇ
ਖਿੱਚ ਲਾ ਖਿੱਚ ਲਾ।
ਹਾਂ, ਤਿਆਰੀ ਖਿੱਚੋ ਕਰਾ।
ਮਾਲ ਮੂਲ ਲਿਆ ਦੇ ਸਾਨੂੰ ਬਾਬਾ ਸਾਨੂੰ।
ਮਾਰ ਲਿਆ
ਉਹ ਤਾਂ ਕੋਈ ਨਾ, ਆਪਾਂ ਸਾਰਾ ਕੁਝ ਕਰਾਂਗੇ ਤੇ ਖੇਤ ਦਾ ਨਿਬੇੜੋ ਪਹਿਲਾਂ ਕੰਮ ਪਾਣੀ ਧਾਣੀ ਦਾ।
ਤੇ ਇੱਕ ਤੂੰ ਆਪਾਂ ਘਰ ਘੁਰਦਾ ਜੇ ਕਰ ਲੈਂਦੇ ਕੋਈ ਹੋਰ।
ਉਹ ਦੇਖਾਂਗੇ ਮੌਕੇ ਤੇ।
ਮੌਕੇ ਤੇ ਨਹੀਂ ਘਰ ਆਪਾਂ ਉਹ ਨਵਾਂ ਆਪਾਂ ਜਿਹੜਾ ਦੇਖਿਆ ਸੀ ਉਹ ਲੈ ਲਈਏ, ਆਪਣਾ ਵਿਕਦਾ ਹੈ।
ਉਹ ਕੇਰਾ ਆਪਾਂ ਉਵੇਂ ਕਰ ਲਈਏ। ਨਹੀਂ, ਕੇਰਾ ਆਪਾਂ ਉਵੇਂ ਕਰ ਲਈਏ ਵਿਆਹ ਕਰਾਂ, ਕੋਈ ਹੋਰ ਬਹਾਨੀ ਮਾਰ ਦੂ, ਵਿੱਚ ਹੀ ਰਹਿ ਜੂ ਸਾਰਾ ਕੁਛ, ਫੇਰ ਫਸ ਜਾਵਾਂਗੇ ਚੁੱਲ੍ਹੇ 'ਚ।
ਬਾਪੂ। ਬਾਪੂ, ਤੂੰ ਸਾਨੂੰ ਪੈਸੇ ਦੇ ਯਾਰ, ਮੈਂ
ਘਰ ਲੈਣਾ ਜੋਗਿੰਦਰਾ ਕਹਿ ਯਾਰ,
ਹਾਂ,
ਮਾਰ ਲਿਆ, ਮੈਂ ਕਿਹਾ ਖੇਤ ਦਾ ਕੰਮ ਕਰ ਕੇ।
ਪੈਸੇ ਤੈਨੂੰ ਦੇ ਦਾਂਗੇ ਕੋਈ ਨਾ।
ਆਪਾਂ ਬਾਪੂ ਘਰ ਲੈ ਲਈਏ ਨਵਾਂ,
ਚਲੋ ਜੇ ਬਾਹਲਾ ਕਰੀ ਜਾਂਦੇ ਫਿਰ ਬਦਲ ਦਾਂਗੇ ਆਪਾਂ, ਇੱਕ ਹੋਰ ਲੈ ਲੈਣਾ।
ਹੋਰ ਬਦਲ ਦਈਏ, ਘਾਟਾ ਲੱਗਦਾ
ਹਾਂ,
ਘਰ ਤਾਂ ਜ਼ਰੂਰੀ ਆ ਬਾਪੂ।
ਬਦਲ ਦਾਂਗੇ, ਚੱਲ ਬਦਲ ਦਾਂਗੇ।
ਹੁਣ ਫੇਰ ਹੀ ਲੋਟ ਆਊ।
ਹੋਰ ਇਹ ਤਾਂ ਕਰਨਾ ਹੀ ਪਊ ਫਿਰ।
ਹਾਂ
ਹੈਂ, ਹਾਂ,
ਤੂੰ ਐਂ ਕਰ ਬਾਪੂ, ਸਾਨੂੰ 5000 ਰੁਪਇਆ ਦੇ ਦੇ, ਨਹੀਂ ਤਾਂ ਅਸੀਂ ਦੋਨੇ ਭਰਾ ਲੀੜੇ ਲਿਆਵਾਂਗੇ,
ਉਹ ਤਾਂ ਲੈ ਆਓ ਕੱਲ੍ਹ ਨੂੰ ਵਗ ਜਾਓ।
ਨਾਲੇ ਅਸੀਂ ਮਾਲ ਪੱਤਾ ਲਿਆਵਾਂਗੇ ਆਪਦਾ।
ਹਾਂ, ਵਿੱਚੋਂ ਲੈ ਲਿਓ ਕੁਛ ਸਾਰਾ ਉਸੇ ਤਰ੍ਹਾਂ
ਹਾਂ,
ਮਾਲ ਪੱਤਾ ਵੀ ਜ਼ਰੂਰੀ ਹੈ।
ਮਾਲ ਪੱਤੇ ਤੇ ਨਾ ਲਾ ਦਿਓ ਕਿਤੇ ਸਾਰੇ।
ਮੁੱਕਿਆ ਪਿਆ, ਜੰਮੀ ਮੁੱਕਿਆ ਪਿਆ।
ਮੁੱਕਿਆ ਵਾ ਜਮਾਨਾ, ਕੋਈ ਕੁੜਤੇ ਪਜਾਮੇ ਵਧੀਆ ਟੌਰੀ ਸਮਾ ਲਿਆਵਾਂਗੇ।
ਮਾਲ ਪੱਤਾ ਥੋੜ੍ਹਾ ਲੈ ਲਿਓ, ਦੂਜੇ ਕੁੜਤੇ ਪਜਾਮੇ ਚੰਗੇ ਲੈ ਲਿਓ, ਵਧੀਆ ਭੈੜੇ ਲੱਗੋਗੇ।
ਤੇ ਬਾਪੂ ਵਿਆਹ 'ਚ ਤਾਂ ਫਿਰ ਜ਼ਰੂਰੀ ਹੈ, ਮਾਲ ਪੱਤਾ ਵੀ ਲਿਆਉਣਾ ਪਊਗਾ ਫੁੱਲ।
ਉਹ ਤਾਂ ਚੱਲ ਲੈ ਆਓ ਕੋਈ ਨਾ।
ਹੂੰ, ਤਾਂ ਸਾਡੇ ਨਾਲ ਕੰਮ ਕਰੀਏ ਆਪਾਂ।
ਹਾਂ, ਕੰਮ ਧੰਦਾ ਕਰ ਨਿਬੇੜੋ ਕਰਾਂ,
ਬਾਪੂ ਮੰਨ ਗਿਆ ਹਨਾ।
ਹਾਂ ਮੰਨ ਗਿਆ, ਜੱਟ ਆਏ ਹਾਏ ਨਜ਼ਾਰੇ ਆਉਣਗੇ।
ਨਿਬੇੜੋ ਕੰਮ ਧੰਦਾ।
ਯਾਰ।